ਤੇ ਤੁਹਾਡੇ ਕੋਲੋਂ ਦੀਪ ਸਿੱਧੂ ਨਹੀਂ ਸਾਂਭਿਆ ਗਿਆ, ਤੁਹਾਡੇ ਕੋਲੋਂ ਸਿੱਧੂ ਮੂਸੇਵਾਲਾ ਨਹੀਂ ਸਾਂਭਿਆ ਗਿਆ। ਤੁਸੀਂ ਗੱਲਾਂ ਕਰਦੇ ਹੋ ਨਾ ਕਿ ਲਾਈਕ ਸਾਡੀ ਕੌਮ ਨੂੰ, ਸਾਨੂੰ ਸੂਰਮੇ ਚਾਹੀਦੇ ਆ, ਤੁਹਾਡੇ ਕੋਲੋਂ ਸੂਰਮੇ ਸਾਂਭ ਨਹੀਂ ਹੁੰਦੇ ਕਿਉਂਕਿ ਤੁਸੀਂ ਲਾਈਫ ਮੇਰਾ ਸਟ੍ਰੇਟ ਆ। ਸੁਲਤਾਨ, ਤੇਰੇ ਵਾਸਤੇ ਵੀ ਉਦੋਂ ਰਾਤ ਨੂੰ ਤੂੰ ਮੈਨੂੰ ਰੱਜਿਆ ਹੋਇਆ ਮੈਸੇਜ ਕਰਦਾ, "I'm gonna see you, I'm gonna see you, bro. I live in Surrey, pull up any time, I'm gonna see you." ਉਹ ਤਾਂ ਨਹੀਂ ਮੈਂ ਕਰ ਰਿਹਾ ਕਿ ਲਾਈਕ ਮੇਰੇ ਫੋਲੋਅਰ ਵਧਣ ਜਾਂ ਮੇਰੇ ਗਾਣੇ ਚੱਲਣ। I'm doing this for you. ਜਿਹੜੇ ਲੋਕ ਸੁੱਤੇ ਪਏ ਨਾ, ਉਹਨਾਂ ਵਾਸਤੇ ਕਰ ਰਿਹਾ। ਜਿਹੜੇ ਮੇਰੇ ਤੇ, ਮੈਨੂੰ ਕੋਈ ਠੇਕਾ ਨਹੀਂ ਲਿਆ। 4 ਰਾਤਾਂ ਹੋ ਗਈਆਂ ਮੈਂ ਸੁੱਤਾ ਨਹੀਂ ਚੱਜ ਨਾਲ। ਸਾਲੇ ਮੂੰਹ ਤੇ ਦੇਖ ਰਹੀ ਹੋ। ਕੀ ਹਾਲ ਆ ਬਈ ਸਾਰਿਆਂ ਦਾ? ਕਮੈਂਟ ਕਮੈਂਟ ਮੈਂ ਕੋਈ ਕੋਈ ਨਹੀਂ ਪੜ੍ਹ ਰਿਹਾ ਅੱਜ, ਟੂ the point ਗੱਲ ਕਰਦੇ ਹਾਂ। ਫਸਟ ਆਫ the like ਲੋਕੀ ਜਿਹੜੇ ਕੁਐਸਚਨ ਪੁੱਛ ਰਹੇ ਆ ਕਿ diljit ਨਾਲ ਬੀਫ ਭਾਲ ਕੇ ਤੂੰ ਕੰਟਰੋਵਰਸੀ ਪਾ ਕੇ ਤੂੰ ਫੇਮ ਭਾਲਦਾ। ਫੇਮ ਭਾਲਣ ਵਾਲੇ ਉਹਦੀਆਂ ਅੱਡੀਆਂ ਚੱਟਦੇ ਫਿਰਦੇ ਆ, ਉਹਨੂੰ ਰੱਬ ਰੱਬ ਕਰਦੇ ਫਿਰਦੇ ਆ। ਜਿਨ੍ਹਾਂ ਨੇ ਉੱਥੋਂ ਫੇਮ ਲੈਣੀ ਆ, ਜਿਨ੍ਹਾਂ ਨੇ ਉਹਦੇ ਨਾਲ ਜੁੜ ਕੇ ਆਪਦੇ ਗਾਣੇ ਚਲਾਉਣੇ ਆ ਨਾ, ਉਹ ਅੱਡੀਆਂ ਚੱਟਦੇ ਫਿਰਦੇ ਆ ਉਹਦੀਆਂ ਵੱਡੇ ਵੱਡੇ ਬੈਲੀ। ਕਦੇ ਵੀ ਕਿਸੇ ਬੰਦੇ ਨਾਲ ਜੁੜ ਕੇ ਫੇਮ ਮਿਲਦੀ ਹੈ, ਆਡੇ ਲਾ ਕੇ ਫੇਮ ਨਹੀਂ ਮਿਲਦੀ। ਤੇ ਆਡੇ ਉਹੀ ਲਾਉਂਦੇ ਆ ਜਿਨ੍ਹਾਂ 'ਚ ਜ਼ਮੀਰਾਂ ਹੁੰਦੀਆਂ ਜਾਂ ਦਮ ਹੁੰਦੇ ਆ, ਪਹਿਲੀ ਗੱਲ। ਦੂਜੀ ਗੱਲ, ਸਿੱਧਾ ਕਹਿਣਾ, ਲੋਕੀ ਕਹਿੰਦੇ ਆ ਕਿ diljit ਨੇ ਸੁਲਤਾਨ ਨੂੰ ਸਪੋਰਟ ਕੀਤਾ ਤਾਂ ਤੂੰ ਆਫੈਂਡਡ। ਹਾਂ, ਮੈਂ ਆਫੈਂਡਡ। ਜਿਹੜਾ ਬੰਦਾ ਧੂਏ ਦੀ ਗੱਲ ਕਰ ਰਿਹਾ ਵੀਡੀਓ ਦੇ ਵਿੱਚ, ਉਹਨੂੰ ਇੱਕ ਪੱਗ ਵਾਲਾ ਬੰਦਾ ਪ੍ਰਮੋਟ ਕਰ ਰਿਹਾ ਪੱਗ ਵਾਲੇ ਜਵਾਕਾਂ ਦੇ ਮੂਹਰੇ। ਬਾਕੀ ਮਾਵਾਂ ਸਭ ਦੀਆਂ ਸਾਂਝੀਆਂ ਨੇ। ਮੈਨੂੰ ਪਤਾ ਸੁਲਤਾਨ ਨੂੰ ਬਗਾਨੀਆਂ ਮਾਵਾਂ ਦੀ ਇੱਜ਼ਤ ਕਰਨੀ ਨਹੀਂ ਆਉਂਦੀ। ਉਹਨੇ ਸਿੱਧੂ ਦੀ ਮੰਮੀ ਬਾਰੇ ਵੀ ਬੋਲਿਆ ਸੀ। He talked about my mom too, ਹਨਾ? ਬਟ diljit ਨੂੰ ਉਹ ਚੀਜ਼ਾਂ ਤਾਂ ਨਹੀਂ ਪਤਾ ਹੋਣੀਆਂ ਕਿਉਂਕਿ diljit ਉਦੋਂ ਚੁੱਪ ਸੀ। diljit ਨੂੰ ਕਲਾਊਟ ਚਾਹੀਦਾ ਹੁੰਦਾ। ਸਭ ਤੋਂ ਵੱਡੀ ਬਿਚ diljit ਹੈ। Diljit Dosanjh is a bitch, he is not a man anymore. ਪਤਾ ਨਹੀਂ ਇਲੂਮੀਨਾਟੀਆਂ ਦੇ ਰਿਚੁਅਲ ਚ ਉਹਦੇ ਨਾਲ ਕੀ ਕੀ ਹੋਇਆ, ਜੇ ਮੈਂ ਉਹ ਗੱਲਾਂ ਖੋਲਤੀਆਂ, ਪਤਾ ਨਹੀਂ, ਹਨਾ? ਖੁਦ ਸਰਚ ਕਰਿਓ ਕਿ ਜਦੋਂ ਇਲੂਮੀਨਾਟੀ ਵਾਲੇ ਤੁਹਾਨੂੰ ਸਾਈਨ ਕਰਦੇ ਹੁੰਦੇ ਆ ਤਾਂ ਉਹ ਤੁਹਾਡੇ ਤੋਂ ਕੀ ਮੰਗਦੇ ਹੁੰਦੇ ਆ। diljit ਨੂੰ ਤਾਂ ਪਤਾ ਹੋਊ, ਸੋਨਾਲੀ ਨੂੰ ਤਾਂ ਪਤਾ ਹੋਊਗਾ। ਨਾਲ ਦੋ ਪੱਗ ਵਾਲੇ ਰੱਖ ਕੇ ਤੂੰ ਇਹ ਨਹੀਂ ਕਹਿ ਸਕਦਾ diljit ਕਿ ਤੂੰ ਪੰਜਾਬ ਆ। ਜੇ ਐਡਾ ਹੀ ਪੰਜਾਬ ਸੀਗਾ ਨਾ, ਖਾੜਕੂ ਵਾਲੇ ਸਿੰਘਾਂ ਨੇ ਬਿਠਾਇਆ ਸੀ ਨਾ ਤੈਨੂੰ ਮੂਹਰੇ। ਹਜੇ ਵੀ ਵੀਡੀਓ ਨੈਟ ਤੇ ਪਈ ਹੈ, ਤੇਰਾ ਮੂੰਹ ਉੱਡਿਆ ਹੋਇਆ ਸੀ ਉਸ ਟਾਈਮ ਤੇ, ਤੇ ਤੈਨੂੰ ਹਜੇ ਵੀ ਪਤਾ those people are still around and you can run from them. ਜੇ ਉਹ ਆ ਗਏ ਨਾ, if they gonna be on your ass, they gonna fuck you up so badly, man. Trust me, ਤੇਰੀ ਫੇਮ ਜੀ ਰਾਤੋਂ ਰਾਤ ਨਿਕਲ ਜਾਣੀ ਹੈ। ਉਹ ਤੋਂ ਅਗਲੀ ਗੱਲ, ਸ਼ੇਕ ਦਾ ਰੂਮ, ਉਹਦੀ ਮੇਰੀ ਆ ਰੀਲਾਂ ਥੱਲੇ ਜਿਹਦੇ ਥੱਲੇ ਕਮੈਂਟ ਕਰਦੇ ਹੋ, ਉਹ ਰੀਲ ਚੈੱਕ ਕਰੋ ਕਿ ਸ਼ੇਕ ਦਾ ਰੂਮ ਦੀ ਮੈਂ ਰੀਲ ਕਦੋਂ ਦੀ ਪਾਈ ਹੋਈ ਹੈ, ਕੰਟਰੋਵਰਸੀ ਤੋਂ ਬਾਅਦ ਚ ਪਾਈ ਹੈ ਕਿ ਕੰਟਰੋਵਰਸੀ ਤੋਂ ਪਹਿਲਾਂ ਪਾਈ ਹੈ। ਉਹ ਗਾਣਾ ਇੰਜੈਸਟਡ ਗਾਣਾ ਮੈਂ ਬੰਦ ਕੀਤਾ ਕਿ ਲੋਕੀ ਆਹ ਨਾ ਕਹਿ ਦੇਣ ਕਿ ਇਹ ਫੇਮ ਸੀਕ ਕਰਦਾ, ਕਿ ਹੁਣ ਇਹਨੇ ਆਪਦਾ ਗਾਣਾ ਸੱਟਣਾ। ਸਾਡੇ ਕੋਲ ਬਾਈ ਪੈਸੇ ਘੱਟ ਨੇ, ਅਸੀਂ ਫੇਮ 'ਚ ਵੀ ਬਹੁਤ ਘੱਟ ਆ diljit ਨਾਲੋਂ, ਪਰ ਸਾਡੇ ਕੋਲ ਇੱਕ ਚੀਜ਼ diljit ਨਾਲੋਂ ਵੱਡੀ ਹੈ, ਜ਼ਮੀਰ। ਉਹ ਜ਼ਮੀਰ ਦਾ ਸੌਦਾ ਮੈਂ ਕਦੇ ਵੀ ਨਹੀਂ ਕੀਤਾ। 4 ਸਾਲ ਹੋ ਗਿਆ ਗੇਮ 'ਚ, ਜਿੱਥੇ ਅੜਿਆ ਪੂਰਾ ਅੜਿਆ, ਬਦਲਿਆ ਨਹੀਂ, ਨਾ ਪਹਿਲਾਂ ਨਾ ਬਾਅਦ 'ਚ, ਠੀਕ ਹੈ। ਬਾਕੀ ਇੱਕ ਤੀੜ ਜਿਹੜੀ ਕਮੈਂਟ ਕਰਦੀ ਹੈ, ਜਦੋਂ ਕੱਲ੍ਹ ਨੂੰ ਤੁਹਾਡੇ ਆਪਦੇ ਜਵਾਕ ਪੱਗਾਂ ਬੰਨ੍ਹ ਕੇ ਕੰਨਾਂ 'ਚ ਨੱਤੀਆਂ ਪਾਉਣਗੇ, ਹੱਥਾਂ 'ਚ ਨੇਲ ਪਾਲਿਸ਼ਾਂ ਲਾਉਣਗੇ, ਫਰਾਕਾਂ ਪਾ ਕੇ ਨਿਕਲਣਗੇ, ਹਨਾ, ਉਦੋਂ ਤੁਸੀਂ ਆਪਦੇ ਮੂੰਹ ਅੰਦਰ ਕੱਜੋਗੇ, ਉਦੋਂ ਤੁਸੀਂ ਕਹੋਗੇ ਕਿ nseeb ਸਹੀ ਬੋਲਦਾ ਸੀ। ਉਦੋਂ ਤੁਸੀਂ ਆਹ ਚੀਜ਼ ਕਹੋਗੇ ਕਿ nseeb ਸੱਚ ਬੋਲਦਾ ਸੀ। ਹਾਂ, ਆਹ ਚੀਜ਼ਾਂ ਹੈਗੀਆਂ ਨੇ, ਜਾ ਕੇ ਕਾਲਿਆਂ ਤੋਂ ਪੁੱਛੋ, ਜਿਨ੍ਹਾਂ ਨੂੰ ਪਹਿਲਾਂ ਪਾਵਰ ਦਿੱਤੀ ਗਈ, ਫੇਰ ਉਹਨਾਂ ਦੀਆਂ ਸੋਲਾਂ ਖਰੀਦੀਆਂ ਗਈਆਂ, then ਉਹਨਾਂ ਦੀ ਆਪਦੇ ਕਲਚਰ ਨੂੰ ਐਕਸਪਲੋਇਟ ਕੀਤਾ ਗਿਆ। ਹੁਣ ਉਹ ਬੰਦੇ ਸਮਝ ਗਏ ਨੇ, ਉਹ ਬੰਦੇ ਆਪਦੇ ਆਪ ਨੂੰ ਇੱਕ ਦੂਜੇ ਨੂੰ ਐਜੂਕੇਟ ਕਰ ਰਹੇ ਆ। ਟੂਪਾਕ ਨੇ ਸੇਮ ਟਾਕ ਕੀਤੀ, ਡਾਕਟਰ ਸਾਬੀ ਨੇ ਸੇਮ ਟਾਕ ਕੀਤੀ, ਨਿਪਸੀ ਹਸਲ ਨੇ ਸੇਮ ਟਾਕ ਕੀਤੀ। ਬੰਦੇ ਚੱਕੇ ਗਏ, ਬੰਦੇ ਚੱਕਦੇ। ਤੇ ਤੁਹਾਡੇ ਕੋਲੋਂ ਦੀਪ ਸਿੱਧੂ ਨਹੀਂ ਸਾਂਭਿਆ ਗਿਆ, ਤੁਹਾਡੇ ਕੋਲੋਂ ਸਿੱਧੂ ਮੂਸੇਵਾਲਾ ਨਹੀਂ ਸਾਂਭਿਆ ਗਿਆ। ਤੁਸੀਂ ਗੱਲਾਂ ਕਰਦੇ ਹੋ ਨਾ ਕਿ ਲਾਈਕ ਸਾਡੀ ਕੌਮ ਨੂੰ, ਸਾਨੂੰ ਸੂਰਮੇ ਚਾਹੀਦੇ ਆ, ਤੁਹਾਡੇ ਕੋਲੋਂ ਸੂਰਮੇ ਸਾਂਭ ਨਹੀਂ ਹੁੰਦੇ, ਕਿਉਂਕਿ ਤੁਸੀਂ ਸੂਰਮਿਆਂ ਨੂੰ ਸਭ ਤੋਂ ਵੱਧ ਡਿਸ ਕਰਦੇ ਹੋ। ਪਰ ਜਦੋਂ ਇਹ ਜਹਾਨ ਤੋਂ ਚਲੇ ਜਾਂਦੇ ਆ, ਫਿਰ ਤੁਸੀਂ ਕਹਿਣ ਲੱਗ ਜਾਂਦੇ ਹੋ ਸ਼ਹੀਦ ਦੀਪ ਸਿੱਧੂ। ਜਦੋਂ ਬਾਈ ਇੱਥੇ ਸੀ ਉਦੋਂ ਟਰਾਲੀਆਂ 'ਚ ਲੁਕਦਾ ਫਿਰਦਾ ਸੀ, ਆਪਣੇ ਬੰਦਿਆਂ ਤੋਂ, ਆਪਣੇ ਬੰਦਿਆਂ ਤੋਂ ਟਰਾਲੀਆਂ 'ਚ ਲੁਕਦਾ ਫਿਰਦਾ ਸੀਗਾ। ਮੈਨੂੰ ਕੋਈ ਠੇਕਾ ਨਹੀਂ ਲਿਆ, 4 ਰਾਤਾਂ ਹੋ ਗਈਆਂ ਮੈਂ ਸੁੱਤਾ ਨਹੀਂ ਚੱਜ ਨਾਲ, ਸਾਲੇ ਮੂੰਹ ਤੇ ਦਿਖ ਰਹੀ ਹੈ ਉਹ ਚੀਜ਼। ਉਹ ਤਾਂ ਨਹੀਂ ਮੈਂ ਕਰ ਰਿਹਾ ਕਿ ਲਾਈਕ ਮੇਰੇ ਫੋਲੋਅਰ ਵਧਣ ਜਾਂ ਮੇਰੇ ਗਾਣੇ ਚੱਲਣ। I'm doing this for you. ਜਿਹੜੇ ਲੋਕ ਸੁੱਤੇ ਪਏ ਨਾ, ਉਹਨਾਂ ਵਾਸਤੇ ਕਰ ਰਿਹਾ, ਜਿਹੜੇ ਮੇਰੇ ਤੇ ਮੀਮਾਂ ਪਾ ਰਹੇ ਆ, ਉਹ ਪਾ ਰਹੇ ਆ। Sonali is a non Punjabi, she can't explain what Punjab is, never can, never. Sonali ਨੇ ਉਹ ਚੀਜ਼ ਨਹੀਂ ਦੇਖੀ ਜੋ ਪੰਜਾਬ ਨੇ ਦੇਖੀ ਹੈ। ਤੇ diljit ਐਡਾ ਹੀ ਹਮਾਇਤੀ ਆ ਨਾ, ਤੇਰਾ ਆਪਦਾ ਜਨਮ diljit 84 ਦਾ ਵਾ। ਆਪਦੇ ਘਰਦਿਆਂ ਨੂੰ ਪੁੱਛ ਲਈ, ਆਪਦੇ ਮਾਂ ਪਿਓ ਨੂੰ, ਜਿਨ੍ਹਾਂ ਤੋਂ ਤੂੰ ਕਹਿੰਦਾ ਕਿ ਤੂੰ ਅਨਲਿੰਕਡ ਆ ਨਾ, ਉਹਨਾਂ ਨੂੰ ਪੁੱਛ ਕੇ ਦੇਖੀ ਕਿ 84 'ਚ ਕੀ ਹੋਇਆ ਸੀਗਾ। ਮੈਨੂੰ ਮੇਰੇ ਮਾਂ ਪਿਓ ਨੇ ਦੱਸਿਆ ਸੀ, ਮੈਂ ਉਦੋਂ ਸੀਗਾ ਨਹੀਂ, ਸਟਿਲ ਮੈਨੂੰ ਉਹ ਪੇਨ ਪਤਾ। ਤੇ ਮੈਨੂੰ ਕਹਿੰਦੇ ਹੋ ਕਿ ਮੈਂ ਕਮਿਊਨਿਟੀ ਵਾਸਤੇ ਕੀ ਕੀਤਾ, ਸਰਚ ਕਰਕੇ ਦੇਖੋ, ਕਿਸੇ ਲੇਬਲ ਨਾਲ ਸਾਈਨ ਨਹੀਂ, YouTube ਤੇ ਸਾਰੀਆਂ ਵੀਡੀਓ ਪਈਆਂ, ਚੈੱਕ ਕਰਕੇ ਦੇਖਿਓ ਕੀ ਪਿਆ ਉੱਥੇ, ਕੀ ਕੀਤਾ ਮੈਂ ਕੌਮ ਵਾਸਤੇ ਤੇ ਕੀ ਕਰੂੰਗਾ ਗਾਹਾਂ ਕੌਮ ਵਾਸਤੇ, ਮੈਨੂੰ ਪਤਾ।
You wanna support a bitch, man, support a bitch. I don't lie, ਮੈਨੂੰ ਕੋਈ ਕੇਅਰ ਨਹੀਂ ਗੀ। ਆ ਲਾਈਫ ਮੇਰਾ ਸਟ੍ਰੇਟ ਆ। Sultan, ਤੇਰੇ ਵਾਸਤੇ ਵੀ ਉਦੋਂ ਰਾਤ ਨੂੰ ਤੂੰ ਮੈਨੂੰ ਰੱਜਿਆ ਹੋਇਆ ਮੈਸੇਜ ਕਰਦਾ, "I'm gonna see you, I'm gonna see you." Bro, I live in Surrey, pull up any time, I'm gonna see you. ਕੋਈ ਜਗਾਡਾ ਨਹੀਂ, but I'm not a bitch like you guys, man. ਮੈਂ ਪ੍ਰੀਟੈਂਡ ਨਹੀਂ ਕਰਦਾ, ਦੇਖ ਕੇ ਚੀਜ਼ਾਂ ਇਗਨੋਰ ਨਹੀਂ ਕਰਦਾ। Hope you go understand. Bye bye.